ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਬੇਨਤੀ ਆ ਕਿ ਸਤਾਰਾਂ ਤਰੀਕ ਨੂੰ ਗੁਰਦੁਆਰਾ ਨਾਭਾ ਵਿਖੇ ਗੋਲਡਨ ਸਿਟੀ ਸਿੰਘ ਸਭਾ, ਸਿੰਘ ਸਭਾ ਗੋਲਡਨ ਸਿਟੀ ਨਾਭਾ, ਇਹ ਜਦੋਂ ਆਪਾਂ ਬੌੜਾਂ ਗੇਟ ਤੋਂ ਆਉਨੇ ਆ ਭਵਾਨੀਗੜ੍ਹ ਵੱਲ ਨੂੰ, ਪੁਲ ਉਤਰਨ ਸਾਰ ਹੀ ਇਹ ਗੁਰਦੁਆਰਾ ਸਾਹਿਬ, ਉੱਥੇ ਬੋਰਡ ਵੀ ਲੱਗੇ ਹੋਣਾ ਸਾਰੇ ਜਿੰਨੇ ਮਹਾਂਪੁਰਖ ਦੇਖ ਰਹੇ ਹੋ ਖੱਬੇ ਪਾਸੇ। ਸੋ ਇਲਾਕਾ ਨਿਵਾਸੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ, ਤਨ ਨਾਲ, ਮਨ ਨਾਲ, ਧਨ ਦੇ ਨਾਲ ਸੇਵਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸਤਾਰਾਂ ਤਰੀਕ ਨੂੰ ਸਵੇਰੇ ਪੰਜ ਵਜੇ ਤੋਂ ਸ਼ੁਰੂ ਹੋ ਜਾਣਾ, ਤਿੰਨ ਵਜੇ ਤੱਕ ਪ੍ਰੋਗਰਾਮ ਚੱਲਣਾ।
ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ
ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅਤੇ ਹੜ੍ਹ ਪੀੜਤਾਂ ਦੇ ਸੁੱਖ ਸ਼ਾਂਤੀ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਦੀ ਸੇਵਾ ਚੱਲਣੀ ਆ ਅਤੇ ਰੱਬ ਦੇ ਪਿਆਰਿਆਂ ਵੱਲੋਂ katha kirtan ਦੀਆਂ ਹਾਜ਼ਰੀਆਂ ਭਰੀਆਂ ਜਾਣੀਆਂ ਨੇ। ਜਿਵੇਂ ਕਿ ਸੰਤ ਬਾਬਾ ਸਰਬਜੋਤ ਸਿੰਘ ਜੀ ਪਟਿਆਲੇ ਵਾਲੇ, ਇਹਨਾਂ ਨੇ ਵੀ ਹਾਜ਼ਰੀ ਭਰਨੀ ਆ। ਬਾਬਾ ਬਿਕਰਮਜੀਤ ਸਿੰਘ ਜੀ ਇਹ ਵੀ ਪਹੁੰਚਣਗੇ ਤੇ ਬਾਬਾ ਨਾਜਰ ਸਿੰਘ ਜੀ ਦਬਲਾਣ ਵਾਲੇ ਇਹ ਵੀ ਪਹੁੰਚਣਗੇ, ਦਾਸ ਵੀ ਪਹੁੰਚੇਗਾ ਔਰ ਬਾਬਾ ਮਨਪ੍ਰੀਤ ਸਿੰਘ ਜੀ ਮਲੋਹ ਵਾਲੇ ਔਰ ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ ਇਹ ਵੀ ਪਹੁੰਚਣਗੇ, ਸਵਾਮੀ ਰਜੇਸ਼ਵਰਾਨੰਦ ਜੀ ਅੰਬਾਲੇ ਵਾਲੇ, ਹੋਰ ਸੰਤ ਬਾਬਾ ਕੁਲਵਿੰਦਰ ਸਿੰਘ ਜੀ ਕਲਹੇੜੀ ਵਾਲੇ, ਸੰਤ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਅਮਨ ਨਗਰ ਵਾਲੇ ਔਰ ਬਾਬਾ ਜਰਨੈਲ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ ਬਜਾਤ ਵਾਲੇ, ਬਾਬਾ ਸੰਤੋਖ ਸਿੰਘ ਜੀ, ਬਹੁਤ ਮਹਾਂਪੁਰਖ ਨੇ, ਸਾਰੇ ਆਉਣਗੇ, ਹਾਜ਼ਰੀ ਭਰਨਗੇ ਤੇ ਤਿੰਨ ਵਜੇ ਸਮਾਪਤੀ ਹੋਣੀ ਆ। ਸਾਰੀਆਂ ਸਿੱਖ ਸੰਗਤਾਂ ਨੇ ਭਾਈ ਨਾਭਾ ਵਿਖੇ ਬੌੜਾਂ ਗੇਟ ਤੋਂ ਜਦੋਂ ਆਪਾਂ ਪੁਲ ਚੜ੍ਹਦੇ ਆ, ਉਤਰਨ ਸਾਰ ਬੋਰਡ ਲੱਗੇ ਆ ਸਾਹਮਣੇ ਗੁਰਦੁਆਰਾ ਸਾਹਿਬ, ਉੱਥੇ samagam ਹੋਵੇਗਾ। ਸੋ samagam ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ। ਸੋ ਇਹਨਾਂ ਦੀ ਦੇਖ ਰੇਖ ਦੇਖ ਰੇਖ ਹੇਠਾਂ ਇਹ ਸਾਰਾ samagam ਚੱਲਣਾ ਹੈ, ਲਾਈਵ ਵੀ ਚੱਲਣਾ। ਸੰਤਾਂ ਮਹਾਂਪੁਰਖਾਂ ਨੂੰ ਜਿਨ੍ਹਾਂ ਜਿਨ੍ਹਾਂ ਦੀ ਫੋਟੋ ਲੱਗੇ ਨੇ ਪੋਸਟਰ ਦੇ ਉੱਤੇ, ਉਹਨਾਂ ਨੇ ਜ਼ਰੂਰ ਹਾਜ਼ਰੀ ਭਰਨੀ ਆ ਅਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਜਲੇਬੀਆਂ ਦਾ ਭੰਡਾਰਾ ਅਤੁੱਟ ਵਰਤੇਗਾ, ਨਾਲ ਮੈਡੀਕਲ ਕੈਂਪ ਲੱਗੇਗਾ ਹਰ ਐਤਵਾਰ ਨੂੰ ਦਵਾਈਆਂ ਦਿੱਤੀਆਂ ਜਾਇਆ ਕਰਨਗੀਆਂ ਅਤੇ ਸਵਾਮੀ ਰਜੇਸ਼ਵਰਾਨੰਦ ਜੀ ਵੱਲੋਂ ਬੂਟਿਆਂ ਦੀ ਸੇਵਾ ਕੀਤੀ ਜਾਣੀ ਹੈ। ਤਿੰਨ ਸੌ ਬੂਟਾ ਫਲਾਂ ਵਾਲਾ, ਫੁੱਲਾਂ ਵਾਲਾ ਲਗਾਇਆ ਜਾਣਾ। ਸੋ ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਜਥੇਬੰਦੀ ਵੱਲੋਂ, ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਬੇਨਤੀ ਆ ਕਿ ਸਾਰਿਆਂ ਨੇ ਸਤਾਰਾਂ ਤਰੀਕ ਨੂੰ ਹੁੰਮ ਹਮਾ ਕੇ ਪਹੁੰਚਣਾ। ਦੋ ਤਿੰਨ ਵਜੇ ਸਮਾਪਤੀ ਹੋਵੇਗੀ ਤੇ ਰਾਤ ਦਾ ਵੀ samagam ਹੋਵੇਗਾ। ਰਾਤ ਨੂੰ ਵੀ ਚਾਰ ਪੰਜ ਮਹਾਂਪੁਰਸ਼ਾਂ ਨੇ ਆਉਣਾ, ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ। ਉਹਦੇ ਵਿੱਚ ਵੀ ਤੁਸੀਂ ਆਪਣੀਆਂ ਹਾਜ਼ਰੀਆਂ ਭਰ ਸਕਦੇ ਹੋ। ਨਾਭਾ ਨਿਵਾਸੀ ਸੰਗਤਾਂ ਨੂੰ ਬੇਨਤੀ ਆ ਕਿ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਪੱਤਰਕਾਰ ਵੀਰ ਐਡ ਲੈ ਰਹੇ ਨੇ। ਸੋ ਇਹਨਾਂ ਸਾਰੇ ਮੀਡੀਆ ਦਾ ਸੰਤ ਸਮਾਜ ਸੇਵਾ ਦਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।